ਦੇ ਕੁਝ ਲੋਕ ਜਿਹੜੇ ਹਿੰਦੂ ਵਿਰੋਧੀ ਬਾਹਰੀ ਤਾਕਤਾਂ ਜਿਹੜੀਆਂ ਬੰਗਲਾਦੇਸ਼ੀ ਆ, ਰੋਹਿੰਗੀਆ, ਉਹਨਾਂ ਨੂੰ ਲਿਆ ਕੇ ਕੁਝ ਕਿਤੇ ਨਾ ਕਿਤੇ ਮਕਾਨ ਮਹੱਲਿਆਂ ਦੇ ਵਿੱਚ ਕਿਰਾਏ ਤੇ ਦੇ ਰਹੇ ਨੇ। ਸਾਰੀ ਉਹ ਸਮਾਜ ਵਿਰੋਧੀ ਤਾਕਤਾਂ ਆ, ਉਹ ਕਿਸ ਵਿਰੋਧ ਦੇ ਵਿੱਚ ਇਕੱਠੇ ਹੋ ਰਹੇ ਨੇ, ਉਹ ਸਾਡੀ ਸਮਝ ਤੋਂ ਪਰੇ ਆ।
ਇਹ ਵੀ ਉਹ ਇੱਥੋਂ ਦੇ ਦੋ ਤਿੰਨ ਦਲਾਲ ਹੈਗੇ ਆ, ਜਿਹੜਾ ਇਹ ਕੰਮ ਕਰਦੇ ਆ, ਮੁਸਲਮਾਨਾਂ ਕੋਲੋਂ ਕਹਿੰਦੇ ਆ ਵੀ ਤੁਹਾਨੂੰ ਅਸੀਂ ਮਕਾਨ ਲੈ ਜਾਂਦੇ ਆ, ਕਿਉਂਕਿ ਜਿਹੜਾ ਮਕਾਨ 10 ਲੱਖ ਦਾ, ਉਹਨਾਂ ਨੂੰ 15-15 ਲੱਖ ਦਾ ਆਪਣੀ ਦਲਾਲੀ ਪਿੱਛੇ ਇਹ ਉਹਨਾਂ ਨੂੰ ਲੈ ਕੇ ਦਿੰਦੇ ਆ। ਤੋ ਇੱਕ ਮਕਾਨ ਦੇ ਅੰਦਰ 50-50 ਲੋਕ ਰਹਿ ਰਹੇ ਆ ਔਰ ਉਹਨਾਂ ਦੀ ਕੋਈ ਵੈਰੀਫਿਕੇਸ਼ਨ ਨਹੀਂ ਹੈਗੀ। ਸਾਡੇ ਸ਼ਹਿਰ ਦੇ ਅੰਦਰ ਕਾਫੀ ਲੁੱਟ ਖੋਹਾਂ ਹੋ ਰਹੀਆਂ ਤੇ ਸਾਨੂੰ ਇਹ ਖਤਰਾ ਹੈ।
ਉਹ ਬੜੀ ਮੰਦਭਾਗੀ ਗੱਲ ਹੈ ਕਿ ਸਾਡੇ ਹੀ ਸਮਾਜ ਦੇ ਕੁਝ ਲੋਕ ਜਿਹੜੇ ਹਿੰਦੂ ਵਿਰੋਧੀ ਬਾਹਰੀ ਤਾਕਤਾਂ ਜਿਹੜੀਆਂ ਬੰਗਲਾਦੇਸ਼ੀ ਆ, ਰੋਹਿੰਗੀਆ, ਉਹਨਾਂ ਨੂੰ ਲਿਆ ਕੇ ਕੁਝ ਕਿਤੇ ਨਾ ਕਿਤੇ ਮਕਾਨ ਮਹੱਲਿਆਂ ਦੇ ਵਿੱਚ ਕਿਰਾਏ ਤੇ ਦੇ ਰਹੇ ਨੇ। ਕਿਰਾਏ ਤੇ ਦੇਣ ਤੋਂ ਬਾਅਦ ਉਹ ਉਹੀ ਮਕਾਨ ਉਹਨਾਂ ਨੂੰ ਸੇਲ ਕਰਵਾ ਦਿੰਦੇ ਨੇ। ਸੇਲ ਕਰਵਾਉਣ ਤੋਂ ਬਾਅਦ ਉਹਨਾਂ ਨੂੰ ਮਾਰਕੀਟ ਦੇ ਵਿੱਚ ਦੁਕਾਨਾਂ ਵੀ ਲੈ ਕੇ ਦੇ ਰਹੇ ਨੇ। ਸਾਡੀ ਅੱਜ ਸਾਰੇ ਮੁਹੱਲੇ ਵਾਸੀਆਂ ਦੇ ਨਾਲ ਇਕੱਠੇ ਹੋ ਕੇ ਇਹੀ ਅਪੀਲ ਹੈ ਕਿ ਇਹੋ ਜਿਹੀ ਵਿਰੋਧੀ ਤਾਕਤਾਂ ਨੂੰ ਆਪਣੇ ਸ਼ਹਿਰ ਦੇ ਵਿੱਚ ਨਾ ਵਸਾਓ, ਤਾਂ ਕਿ ਸਾਡੇ ਜੋ ਸਮਾਜ ਦੇ ਲੋਕ ਆ, ਉਹ ਆਪਣੇ ਅਮਨ ਸ਼ਾਂਤੀ ਦੀ ਜ਼ਿੰਦਗੀ ਜੀ ਸਕਣ। ਅੱਜ ਪਠਾਨਕੋਟ ਵਿੱਚ ਹਾਲਾਤ ਇਹ ਹੋ ਚੁੱਕੇ ਨੇ, ਸਾਡਾ ਡਿਫੈਂਸ ਦਾ ਸਾਰਿਆਂ ਨਾਲੋਂ ਵੱਡਾ ਖੇਤਰ ਪਠਾਨਕੋਟ ਦੀ ਮਾਮੂਨ ਕੈਂਟ ਆ, ਉਹਦੇ ਸਰਾਊਂਡਿੰਗ ਆਸ-ਪਾਸ ਜਿੰਨੀ ਵੀ ਰੇਹੜੀਆਂ ਲੱਗੀਆਂ, ਉਹ ਸਾਰੀ ਉਹ ਸਮਾਜ ਵਿਰੋਧੀ ਤਾਕਤਾਂ ਆ। ਉਹ ਕਿਸ ਵਿਰੋਧ ਦੇ ਵਿੱਚ ਇਕੱਠੇ ਹੋ ਰਹੇ ਨੇ, ਉਹ ਸਾਡੀ ਸਮਝ ਤੋਂ ਪਰੇ ਆ। ਨਾ ਪ੍ਰਸ਼ਾਸਨ ਉਸ ਵੱਲ ਕੋਈ ਧਿਆਨ ਦੇ ਰਿਹਾ, ਨਾ ਹੀ ਸਾਡੇ ਸਮਾਜ ਦੇ ਲੋਕ ਉਸ ਵੱਲ ਧਿਆਨ ਦੇ ਰਹੇ ਆ। ਪਰ ਕੁਝ ਸਾਡੇ ਸਮਾਜ ਦੇ ਵਿੱਚ ਇਹੋ ਜਿਹੇ ਲੋਕ ਹੈਗੇ ਨੇ ਜਿਹੜੇ ਉਹਨਾਂ ਨੂੰ ਨਾਲ ਲੈ ਕੇ ਮੁਹੱਲਿਆਂ ਵਿੱਚ ਵਸਾ ਰਹੇ ਨੇ, ਜਿੱਥੋਂ ਸਾਡੀ ਧੀਆਂ ਭੈਣਾਂ ਦਾ ਨਿਕਲਣਾ ਕੱਲ੍ਹ ਨੂੰ ਮੁਸ਼ਕਲ ਹੋ ਜਾਣਾ ਆ। ਸਾਡੀ ਸਾਰੇ ਪਠਾਨਕੋਟ ਵਾਸੀਆਂ ਨੂੰ, ਸਾਰੇ ਮੁਹੱਲੇ ਵਾਸੀਆਂ ਨੂੰ ਇਹ ਅਪੀਲ ਆ ਕਿ ਇਹੋ ਜਿਹੀ ਸ਼ਖਸੀਅਤਾਂ ਨਾਲ ਮਿਲ ਕੇ ਆਪਣੇ ਮਕਾਨ ਆਪਣੇ ਸਮਾਜ ਵਿਰੋਧੀ ਤਾਕਤਾਂ ਨੂੰ ਨਾ ਦੇਵੋ, ਤਾਂ ਕਿ ਅਸੀਂ ਅਮਨ ਸ਼ਾਂਤੀ ਨਾਲ ਇੱਥੇ ਰਹਿ ਸਕੀਏ।
ਗੱਲ ਇਦਾਂ ਜੀ, ਸਾਡੇ ਮਹੱਲੇ ਦੇ ਵਿੱਚ ਬੰਗਲਾਦੇਸ਼ੀ ਤੋਂ ਕੁਝ ਲੋਕ ਆਣ ਕੇ ਇੱਥੇ ਕਿਰਾਏ ਤੇ ਮਕਾਨ ਲਿਆ ਹੈ। ਕੁਝ ਲੋਕ ਤੇ ਇਹੋ ਜਿਹੇ ਉਹਨਾਂ ਨੇ ਆਪਣੇ ਰਾਸ਼ਨ ਕਾਰਡ ਵੀ ਬਣਾ ਲਿਆ ਹੈ ਔਰ ਮਕਾਨਾਂ ਦੀ ਰਜਿਸਟਰੀ ਵੀ ਕਰਾ ਲਈਆਂ। ਉਹ ਕੀ ਹੈ ਵੀ ਉਹ ਇੱਥੋਂ ਦੇ ਦੋ ਤਿੰਨ ਦਲਾਲ ਹੈਗੇ ਆ, ਜਿਹੜਾ ਇਹ ਕੰਮ ਕਰਦੇ ਆ, ਮੁਸਲਮਾਨਾਂ ਕੋਲੋਂ ਕਹਿੰਦੇ ਆ ਵੀ ਤੁਹਾਨੂੰ ਅਸੀਂ ਮਕਾਨ ਲੈ ਜਾਂਦੇ ਆ, ਕਿਉਂਕਿ ਜਿਹੜਾ ਮਕਾਨ 10 ਲੱਖ ਦਾ, ਉਹਨਾਂ ਨੂੰ 15-15 ਲੱਖ ਦਾ ਆਪਣੀ ਦਲਾਲੀ ਪਿੱਛੇ ਇਹ ਉਹਨਾਂ ਨੂੰ ਲੈ ਕੇ ਦਿੰਦੇ ਆ। ਜਦੋਂ ਉਹ ਸਾਡੇ ਮਹੱਲੇ ਚ ਆਣ ਕੇ ਬਸ ਜਾਂਦੇ ਆ, ਤਾਂ ਇੱਕ ਮਕਾਨ ਦੇ ਅੰਦਰ 50-50 ਲੋਕ ਰਹਿ ਰਹੇ ਆ ਔਰ ਉਹਨਾਂ ਦੀ ਕੋਈ ਵੈਰੀਫਿਕੇਸ਼ਨ ਨਹੀਂ ਹੈਗੀ। ਸਾਡੇ ਸ਼ਹਿਰ ਦੇ ਅੰਦਰ ਕਾਫੀ ਲੁੱਟ ਖੋਹਾਂ ਹੋ ਰਹੀਆਂ ਤੇ ਸਾਨੂੰ ਇਹ ਖਤਰਾ ਹੈ, ਸਾਡੀਆਂ ਧੀਆਂ ਭੈਣਾਂ ਨੂੰ ਖਤਰਾ ਹੈ, ਕਿਉਂਕਿ ਸਾਡੀਆਂ ਧੀਆਂ ਭੈਣਾਂ ਇੱਥੋਂ ਲੰਘਦੀਆਂ ਤੇ 50-50 ਜਿਹੜੇ ਮੁਸਟੰਡੇ ਉੱਥੇ ਖੜੇ ਰਹਿੰਦੇ ਆ। ਇਸ ਕਰਕੇ ਮੇਰੀ ਸਰਕਾਰ ਨੂੰ ਬੇਨਤੀ ਹੈ ਵੀ ਇਹੋ ਜਿਹੇ ਬੰਦੇ ਦੀ ਵੈਰੀਫਿਕੇਸ਼ਨ ਕੀਤੀ ਜਾਏ ਤੇ ਇਹੋ ਜਿਹੇ ਜਿਹੜੇ ਦਲਾਲ ਹੈ, ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਏ। ਜੇ ਪੁਲਿਸ ਨਹੀਂ ਕਰੇਗੀ ਇਹ ਤੇ ਫਿਰ ਲੋਕਾਂ ਨੂੰ ਆਪੋ ਏਕਾ ਕੀਤਾ।
ਤੇ ਮਹੱਲੇ ਵਾਲਿਆਂ ਨੂੰ ਬੇਨਤੀ ਹੈ ਕਿ ਕੋਈ ਵੀ ਆਪਣੀ ਦੁਕਾਨ, ਮਕਾਨ ਇਹੋ ਜਿਹੇ ਬੰਦੇ ਨੂੰ ਨਾ ਦਿਓ ਜਿਹਦੇ ਤੇ ਤੁਹਾਨੂੰ ਕੋਈ ਸ਼ੱਕ ਹੈ, ਤਾਂ ਜੋ ਇਹ ਸ਼ਹਿਰ ਜਿਹੜਾ ਵਧੀਆ ਤਰੀਕੇ ਨਾਲ ਚੱਲ ਸਕੇ, ਬਸ ਸਕੇ, ਅਸੀਂ ਸੇਫ ਰਹੀਏ।
ਪੁਲਿਸ ਕੰਪਲੇਂਟ ਵਗੈਰਾ ਕਰਾ?
ਇਹਦੀ ਆਪਾਂ ਇਹਦੇ ਕੋਲ ਇਹਨੂੰ ਵਾਰਨਿੰਗ ਦੇ ਕੇ ਛੱਡ ਰਹੇ ਹਾਂ। ਇਹਦੇ ਕੋਲ ਲਿਖਾ ਲਿਆ ਆਪਾਂ ਵੀ ਮੈਂ ਅੱਗੇ ਤੋਂ ਕਿਸੇ ਵੀ ਬਾਹਰ ਦੇ ਬੰਦੇ ਨੂੰ ਇੱਥੇ ਪ੍ਰਾਪਰਟੀ ਨਹੀਂ ਲੈ ਕੇ ਦਿਆਂਗਾ ਤੇ ਨਾ ਹੀ ਮੈਂ ਕਿਰਾਏ ਤੇ ਕੋਈ ਲੈ ਕੇ ਆਵਾਂ, ਕਿਉਂਕਿ ਆਪਣੇ ਕੁਝ ਚੰਦ ਰੁਪਿਆਂ ਦੀ ਖਾਤਰ ਬਾਹਰੋਂ ਜਿਹੜੇ ਬੰਗਲਾਦੇਸ਼ ਤੋਂ ਆਇਆ, ਉਹ ਉੱਥੇ ਆਣ ਕੇ ਵਸਾ ਰਿਹਾ, ਉਹਨੂੰ ਕਿਰਾਏ ਤੇ ਮਕਾਨ ਲੈ ਕੇ ਦਿਆਂ, ਕਿਉਂਕਿ ਉਹ ਜਿੰਨੇ ਵੀ ਹੈਗਾ ਜਾਂ ਤੇ ਉਹ ਸੁਨਿਆਰਾ ਬਾਜ਼ਾਰ ਵਿੱਚ ਉਹ ਕੰਮ ਕਰਦੇ ਆ, ਸਾਨੂੰ ਤੇ ਪਤਾ ਨਹੀਂ ਹੈਗਾ ਵੀ ਇਹ ਕਿੱਥੋਂ ਦੇ ਹੈਗੇ ਆ, ਪਰ ਇਹ ਵੈਰੀਫਿਕੇਸ਼ਨ ਹੋਣੀ ਚਾਹੀਦੀ ਉਹਦੀ।
ਜੀ।
ਮੈਂ ਹੀ ਮਹੱਲੇ ਦਾ ਰਹਿਣ ਵਾਲਾ।
ਜੀ, ਇਹ ਲੋਕਾਂ ਦੀ ਮੰਗ ਆ ਕਿ ਤੁਸੀਂ ਬਾਹਰ ਨੂੰ ਬੰਦੇ ਆ ਕੇ ਉਹਨਾਂ ਨੂੰ ਮਕਾਨ ਵੇਚ।
ਸਰ, ਮੇਰਾ ਕੰਮ ਹੈ ਪ੍ਰਾਪਰਟੀ ਦਾ।
ਜੀ।
ਮੈਨੂੰ ਕੋਈ ਕਹਿੰਦਾ ਮੈਨੂੰ ਮਕਾਨ ਦਵਾ ਦਿਓ, ਮੈਂ ਉਹਨੂੰ ਮਕਾਨ ਦਵਾਉਣ ਦੀ ਕੋਸ਼ਿਸ਼ ਕਰਨਾ ਆ।
ਜਿਹੜੀ ਚੀਜ਼ ਦਾ ਮੁੱਲ 10 ਲੱਖ ਆ, ਤੁਸੀਂ ਉਹੀ ਮਕਾਨ 20 ਲੱਖ ਦੇ ਵਿਕਾ ਦੇ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਉਹਦੇ ਲਈ ਮੈਂ ਕਹਿੰਦਾ ਆ, ਅੱਜ ਤੋਂ ਇਹ ਕੰਮ ਮੈਂ ਨਹੀਂ।
ਇਹਦਾ ਕੀ ਸੰਬੰਧ?
ਪਰ ਇਹਨਾਂ ਨੇ ਸਾਰੇ ਸਾਡੇ ਦੇਸ਼ ਦੇ ਥੋੜੇ ਜਿਹੇ ਜਿਹੜੇ ਵਿਰੋਧੀ ਬੰਦੇ ਆ, ਉਹੀ ਦਿਖਦੇ ਆ। ਬਸ ਇਹ ਅਸੀਂ ਕਹਿਣਾ ਚਾਹੁੰਦੇ ਹਾਂ।
ਠੀਕ ਹੈ ਜੀ, ਅੱਜ ਤੋਂ ਕੱਲ ਨੂੰ ਕੁਛ ਵੀ ਹੋ ਜੇ, ਜ਼ਿੰਮੇਵਾਰੀ ਤੁਹਾਡੀ।
ਜਿਹੜਾ ਤੁਹਾਡੇ ਮਹੱਲੇ ਵਿੱਚ ਜਾਂ ਮੈਂ ਮਕਾਨ ਵੇਚੇ ਦਾ, ਉਹਦਾ ਕੁਛ ਹੋਏ, ਉਹਦਾ ਜ਼ਿੰਮੇਵਾਰ ਮੈਂ ਆ।
ਨਹੀਂ, ਸਾਰੇ ਸ਼ਹਿਰ ਦੇ ਵਿੱਚ ਤੁਸੀਂ ਵੇਚੇ ਜਿਹੜੇ ਬੰਦੇ ਬਾਹਰੋਂ ਆ ਕੇ ਰਹਿੰਦੇ ਪਏ ਆ।
ਕਿਰਾਏਦਾਰ ਮੈਂ ਮਾਲਕ ਮਕਾਨ ਦਾ, ਮੈਂ ਜ਼ਿੰਮੇਵਾਰ ਮਾਲਕ।